ਸੰਗਤ ਜੀ, ਅੱਜ ਛੋਟਾ ਘੱਲੂਘਾਰਾ ਹੈ, ਜਿੱਥੇ 11,000 ਤੋਂ ਵੱਧ ਸਿੰਘ ਸ਼ਹੀਦ ਹੋ ਗਏ ਸਨ ਤੇ 2000 ਤੋਂ ਵੱਧ ਜਿਹੜੇ ਸਿੰਘ ਸੀਗੇ ਉਹ ਜੰਗਲਾਂ ਦੀ ਅੱਗ ਦੇ ਵਿੱਚ ਝੁਲਸ ਗਏ ਸਨ। ਵਾਹਿਗੁਰੂ ਵਾਹਿਗੁਰੂ। Guruduwara Chhota Ghallu Ghara Sahib ਛੰਭ ਕਾਹਨੂੰਵਾਨ ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚੇ ਹਾਂ। ਸੰਗਤ ਜੀ, ਆਪ ਜੀ ਨੂੰ ਦਰਸ਼ਨ ਦਾਰੇ ਕਰਵਾ ਰਹੇ ਹਾਂ। ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਸ਼ਹੀਦਾਂ ਸਿੰਘਾਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਥੋਂ ਦਾ ਇਤਿਹਾਸ ਆਪ ਜੀ ਨੂੰ ਪਤਾ ਚੱਲ ਸਕੇ ਤੇ ਸ਼ੇਅਰ ਕਰਨ ਦੇ ਨਾਲ ਹੋਰ ਸੰਗਤਾਂ ਨੂੰ ਵੀ ਇਥੋਂ ਦਾ ਇਤਿਹਾਸ ਜਿਹੜਾ ਆ ਉਹ ਪਤਾ ਚੱਲ ਸਕੇ। ਨਾਲ ਹੀ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਸਥਾਨ ਤੇ ਜਿੱਥੇ ਨਾ ਹੀ ਮੋਟਰ ਲੱਗੀ ਹੈ, ਨਾ ਹੀ ਨਲਕਾ ਲੱਗਿਆ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਨਾਲ ਪਾਣੀ ਵੈਸੇ ਹੀ ਚੱਲਦਾ ਰਹਿੰਦਾ ਆ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਜਸਪਤ ਰਾਏ ਦੀ ਮੌਤ ਤੋਂ ਬਾਅਦ ਲਖਪਤ ਰਾਏ ਨੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣ ਲਈ ਲਾਹੌਰ ਦੇ ਗਵਰਨਰ ਯਾਹੀਆ ਖਾਂ ਪਾਸੋਂ ਵੱਡੀ ਸ਼ਾਹੀ ਫੌਜ ਇਕੱਤਰ ਕਰਕੇ ਸਿੱਖਾਂ ਦਾ ਖੂਰਾ ਖੋਜ ਮਿਟਾਉਣ ਵਾਸਤੇ ਕਸਮਾਂ ਖਾਧੀਆਂ। ਅਗਲੇ ਦਿਨ ਸੋਮਵਾਰ ਲਾਹੌਰ ਸ਼ਹਿਰ ਵਿੱਚ ਜਦ ਕਿ ਮੱਸਿਆ ਦਾ ਦਿਹਾੜਾ ਸੀਗਾ, ਬਾਜ਼ਾਰ ਵਿੱਚੋਂ ਜਾਂਦੇ ਹਰ ਸਿੱਖ ਦਾ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ। ਇਸ ਘਟੀਆ ਕਾਰਵਾਈ ਨੂੰ ਨੇਕ ਇਨਸਾਨਾਂ ਨੇ ਸਭ ਨੇ ਬੁਰਾ ਕਿਹਾ। ਹਿੰਦੂ ਮਤ ਦੇ ਵੱਡੇ ਮਹਾਂਪੁਰਸ਼ਾਂ ਨੇ ਵੀ ਲਖਪਤ ਰਾਏ ਨੂੰ ਬਹੁਤ ਸਮਝਾਇਆ ਕਿ ਅੱਜ ਸੋਮਾਵਤੀ ਮੱਸਿਆ ਹੈ ਤੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਕਹਿਰ ਕਮਾਉਣਾ ਚੰਗੀ ਗੱਲ ਨਹੀਂ ਹੈ, ਪਰ ਉਸਨੇ ਕਿਸੇ ਦੀ ਗੱਲ ਨਾ ਮੰਨੀ। ਇਸ ਦੁਖਦਾਈ ਘਟਨਾ ਦੀ ਖਬਰ ਨਵਾਬ ਕਪੂਰ ਸਿੰਘ ਨੂੰ ਜਦੋਂ ਮਿਲੀ ਤਾਂ ਉਸਨੇ ਉਸ ਸਮੇਂ ਦੇ ਸਾਰੇ ਸਿੱਖ ਜਰਨੈਲਾਂ ਨੂੰ ਸੁਨੇਹਾ ਭੇਜਿਆ ਕਿ ਆਓ ਆਪਣੀ ਸਾਰੀ ਫੌਜ ਲੈ ਕੇ ਕਾਹਨੂੰਵਾਨ ਛੰਭ ਵਿਖੇ ਪਹੁੰਚੋ। ਉਸ ਵਕਤ ਸਿੱਖਾਂ ਦੇ 25 ਜਥੇ ਸਨ, ਜਿਨ੍ਹਾਂ ਵਿੱਚ ਹਰੇਕ ਜਥੇ ਦੇ ਘੋੜਸਵਾਰਾਂ ਦੀ ਗਿਣਤੀ 1000 ਤੋਂ ਲੈ ਕੇ 1200 ਤੱਕ ਦੀ ਸੀਗੀ। ਇਹ ਕਾਹਨੂੰਵਾਨ ਦਾ ਛੰਭ ਸ੍ਰੀ ਗੁਰੂ ਹਰਗੋਬਿੰਦਪੁਰ ਤੋਂ ਲੈ ਕੇ ਪਠਾਨਕੋਟ ਤੱਕ 40-50 ਮੀਲ ਲੰਬਾ ਅਤੇ ਦਰਿਆ ਬਿਆਸ ਤੋਂ ਤਿੱਬੜ ਗੁਰਦਾਸਪੁਰ ਤੱਕ 6-7 ਮੀਲ ਚੌੜਾਈ ਦਾ ਸੀਗੀ। ਉਸ ਸਮੇਂ ਮਾੜੀ ਕੰਬੋਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੈ ਸਿੰਘ, ਸਰਦਾਰ ਚੜ੍ਹਤ ਸਿੰਘ, ਸਰਦਾਰ ਗੁਰਦਿਆਲ ਸਿੰਘ ਡੱਲੇਵਾਲੀਆ, ਸਰਦਾਰ ਹੀਰਾ ਸਿੰਘ, ਬੀਬੀ ਸੁੰਦਰੀ ਜੀ, ਸਰਦਾਰ ਗੁਰਬਖਸ਼ ਸਿੰਘ, ਬੀਬੀ ਬਹਾਦਰ ਕੌਰ ਅਤੇ ਬੀਬੀ ਨਿਰਵੈਰ ਕੌਰ ਆਪੋ ਆਪਣੇ ਜਥੇ ਸਮੇਤ ਛੰਭ ਵਿੱਚ ਪਹੁੰਚੇ। ਵਾਹਿਗੁਰੂ ਵਾਹਿਗੁਰੂ। ਸਿੰਘਾਂ ਦੀ ਕੁੱਲ ਗਿਣਤੀ 20 ਤੋਂ 25 ਹਜ਼ਾਰ ਦੇ ਕਰੀਬ ਸੀ ਉਸ ਸਮੇਂ, ਜੋ ਕਿ ਦੇਸ਼ ਭਰ ਵਿੱਚੋਂ ਵੱਖ-ਵੱਖ ਟਿਕਾਣਿਆਂ ਤੋਂ ਪਹੁੰਚੇ ਹੋਏ ਸਨ। ਲਖਪਤ ਆਪਣੀ ਸਾਰੀ ਫੌਜ ਲੱਖਾਂ ਦੀ ਗਿਣਤੀ ਵਿੱਚ ਲੈ ਕੇ ਪਿੱਛਾ ਕਰਦਾ ਹੋਇਆ ਇੱਥੇ ਛੰਭ ਕਿਨਾਰੇ ਪਹੁੰਚ ਗਿਆ। ਉਸ ਨੇ ਸਾਰੇ ਛੰਭ ਨੂੰ ਘੇਰਾ ਪਾ ਕੇ ਖਾਸ-ਖਾਸ ਟਿਕਾਣਿਆਂ ਤੇ ਤੋਪਾਂ ਬੀੜਾਂ ਕਰ ਦਿੱਤੀਆਂ, ਪੁਲਿਸ ਚੌਕੀਆਂ ਕਾਇਮ ਕਰ ਦਿੱਤੀਆਂ। ਛੰਭ ਦੇ ਆਲੇ ਦੁਆਲੇ ਵਸਦੇ ਵਸਨੀਕਾਂ ਨੂੰ ਹਦਾਇਤਾਂ ਕਰ ਦਿੱਤੀਆਂ ਕਿ ਸਿੱਖ ਜਥੇਬੰਦੀਆਂ ਦੀ ਹਰ ਤਰ੍ਹਾਂ ਨਾਲ ਨਿਗਰਾਨੀ ਰੱਖੀ ਜਾਵੇ, ਉਹਨਾਂ ਦੀ ਹਰ ਪ੍ਰਕਾਰ ਦੀ ਗਤੀਵਿਧੀਆਂ ਸਾਨੂੰ ਦੱਸੀਆਂ ਜਾਣ। ਪਹਾੜੀ ਰਾਜਿਆਂ ਨਾਲ ਵੀ ਸੰਪਰਕ ਕਰਕੇ ਸਿੱਖਾਂ ਦਾ ਮੁਕਾਬਲਾ ਕਰਨ ਲਈ ਆਦੇਸ਼ ਦਿੱਤੇ ਅਤੇ ਸ਼ਾਹੀ ਫੌਜਾਂ ਨੇ ਸਿੱਖਾਂ ਦਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ। ਇਹ ਛੰਭ ਦਾ ਘੇਰਾ ਤਕਰੀਬਨ 3 ਮਹੀਨੇ ਤੱਕ ਰਿਹਾ। ਸਿੰਘ ਰਾਤ ਨੂੰ ਜੰਗਲਾਂ ਤੋਂ ਬਾਹਰ ਨਿਕਲਦੇ ਅਤੇ ਲਖਪਤ ਰਾਏ ਦੀਆਂ ਫੌਜਾਂ ਦਾ ਕਤਲੇਆਮ ਕਰਦੇ ਹੁੰਦੇ ਸਨ ਤੇ ਨਾਲ ਹੀ ਰਾਸ਼ਨ ਤੇ ਉਹਨਾਂ ਦੇ ਜਿਹੜੇ ਹਥਿਆਰ ਹੁੰਦੇ ਸਨ, ਉਹ ਲੁੱਟ ਕੇ ਲਿਆਉਂਦੇ ਹੁੰਦੇ ਸਨ। ਤੇ ਗੁਰੀਲਾ ਲੜਾਈ ਜਿਹੜੀ ਸੀਗੀ, ਚਲਦੀ ਚਲਦੀ ਲੰਬੀ ਹੋ ਗਈ। ਸਿੰਘਾਂ ਦਾ ਰਾਸ਼ਨ ਪਾਣੀ ਮੁੱਕ ਗਿਆ, ਜਾਨੀ ਨੁਕਸਾਨ ਵੀ ਬਹੁਤ ਹੋਇਆ। ਤੇ ਦੂਸਰੇ ਪਾਸੇ ਲਖਪਤ ਦਾ ਮਾਮਾ, ਉਸ ਦਾ ਪੁੱਤਰ ਅਤੇ ਉਸਦੇ ਖਾਸ ਖਾਸ ਜਰਨੈਲਾਂ ਨੂੰ ਸਿੱਖਾਂ ਨੇ ਮਾਰ ਮੁਕਾਇਆ ਸੀਗਾ। ਜਿਸ ਕਰਕੇ ਲਖਪਤ ਰਾਏ ਜਿਹੜਾ ਹੈ ਘਬਰਾ ਗਿਆ ਸੀਗਾ ਕਿ ਮੈਂ ਲਾਹੌਰ ਦਰਬਾਰ ਜਾ ਕੇ ਕੀ ਮੂੰਹ ਦਿਖਾਵਾਂਗਾ, ਕਿਸੇ ਨੂੰ ਕੀ ਦੱਸਾਂਗਾ। ਸਿੱਖਾਂ ਦੇ ਰਾਸ਼ਨ ਤੇ ਚਾਲੇ ਪਾਉਣ ਦੀ ਖਬਰ ਕੌੜਾ ਮੱਲ ਨੂੰ ਪੁੱਜ ਗਈ ਤਾਂ ਮੁਲਤਾਨ ਦਾ ਵਜ਼ੀਰ ਸੀਗਾ, ਤਾਂ ਉਸ ਨੇ ਹਜ਼ਾਰਾਂ ਖੱਚਰਾਂ ਘੋੜਿਆਂ ਸਮੇਤ ਰਾਸ਼ਨ ਜਿਹੜਾ ਸੀਗਾ ਉਹ ਭੇਜਣ ਲਈ ਵਪਾਰੀ ਨੂੰ ਤੋਰ ਦਿੱਤਾ ਤੇ ਦੂਸਰੇ ਪਾਸੇ ਸਿੰਘਾਂ ਨੂੰ ਸੁਨੇਹਾ ਭੇਜ ਦਿੱਤਾ ਕਿ ਜਦੋਂ ਇਹ ਰਾਸ਼ਨ ਵਾਲੀਆਂ ਖੱਚਰਾਂ ਤੁਹਾਡੇ ਕੋਲੋਂ ਲੰਘਣ ਤਾਂ ਇਹ ਲੁੱਟ ਲੈਣਾ। ਸਿੱਖਾਂ ਲਈ ਇਹ ਬਹੁਤ ਖੁਸ਼ੀ ਦੀ ਖਬਰ ਸੀ। ਜਦ ਵਪਾਰੀ ਕਾਹਨੂੰਵਾਨ ਛੰਭ ਦੇ ਨੇੜਿਓਂ ਲੰਘ ਰਿਹਾ ਸੀ ਤਾਂ ਸਿੰਘਾਂ ਨੇ ਦਿਨ ਦਿਹਾੜੇ ਇਹ ਸਾਰਾ ਰਾਸ਼ਨ ਲੁੱਟ ਲਿਆ, ਜਿਸ ਨਾਲ ਸਿੱਖ ਜਰਨੈਲਾਂ ਨੂੰ ਭਾਰੀ ਰਾਹਤ ਮਿਲੀ ਅਤੇ ਸਿੱਖ ਫੌਜਾਂ ਦੇ ਹੌਸਲੇ ਬੁਲੰਦ ਹੋ ਗਏ। ਇਸ ਕਰਕੇ ਕੌੜਾ ਮੱਲ ਨੂੰ ਸਿੱਖ ਇਤਿਹਾਸ ਵਿੱਚ ਸਿੱਖ ਮਿੱਠਾ ਮੱਲ ਕਹਿ ਕੇ ਯਾਦ ਕੀਤਾ ਜਾਂਦਾ ਹੈ। ਵਾਹਿਗੁਰੂ। ਆਖਰ ਲਖਪਤ ਰਾਏ ਹਾਰ ਤੱਕ ਘਟੀਆ ਤੌਰ ਤਰੀਕੇ ਤੇ ਆ ਗਿਆ। ਉਸ ਨੇ ਇਲਾਕੇ ਦੇ ਲੋਹਾਰ, ਤਰਖਾਣ ਇਕੱਠੇ ਕਰਕੇ ਇੱਕ ਪਾਸੇ ਤੋਂ ਜੰਗਲ ਕੱਟਣਾ ਸ਼ੁਰੂ ਕਰ ਦਿੱਤਾ। ਇਸ ਛੰਭ ਨੂੰ ਨੁਮਾ ਜੰਗਲ ਨੂੰ ਅੱਗ ਲਗਵਾ ਦਿੱਤੀ। ਦੇਖੋ ਸੰਗਤ ਜੀ, ਕਿੰਨੇ ਜ਼ਾਲਮ ਸਨ ਇਹ ਲੋਕ। ਜਦੋਂ ਕਿਸੇ ਪਾਸੋਂ ਪੇਸ਼ ਨਾ ਗਈ ਤੇ ਜੇਠ ਹਾੜ ਮਹੀਨੇ ਦੀ ਗਰਮੀ ਵਿੱਚ ਜੰਗਲਾਂ ਅਤੇ ਪਹਾੜ ਵਾਲੇ ਪਾਸਿਓਂ ਰਾਜਿਆਂ ਨੇ ਚੜ੍ਹਦੇ ਪਾਸੇ ਤੇ ਦਰਿਆ ਵਾਲੇ ਪਾਸੇ ਹੜ੍ਹ ਵਿੱਚ ਅੱਗ ਲਗਾ ਦਿੱਤੀ। ਇੱਕ ਪਾਸੇ ਪਹਾੜ ਵਾਲੇ ਪਾਸਿਓਂ ਅੱਗ ਲਗਾ ਦਿੱਤੀ, ਇੱਕ ਪਾਸੇ ਦਰਿਆ ਵਾਲੇ ਪਾਸੇ ਅੱਗ ਲਗਾ ਦਿੱਤੀ। ਇਸ ਤਰ੍ਹਾਂ ਸਿੰਘ ਚਾਰ ਚੁਫੇਰਿਓਂ ਤੋਂ ਘੇਰੇ ਗਏ ਸਨ। ਸਿੱਖ ਜਰਨੈਲਾਂ ਨੇ ਮਤਾ ਪਾਸ ਕੀਤਾ ਕਿ ਇਸ ਸਮੇਂ ਸਿੱਖੀ ਦੀ ਸ਼ਾਨ ਅਤੇ ਆਣ ਬਾਣ ਨੂੰ ਬਚਾਉਣਾ ਹੈ, ਮੈਦਾਨੇ ਜੰਗ ਚੋਂ ਨਿਕਲ ਕੇ ਦੁਸ਼ਮਣਾਂ ਨੂੰ ਸੋਧਾ ਲਾਉਣਾ ਹੈ, ਸ਼ਹੀਦੀਆਂ ਪ੍ਰਾਪਤ ਕਰਨੀਆਂ ਹਨ। ਸੋ ਸਾਰਾ ਦਿਨ ਗਹਿ ਗੱਚ ਕੇ ਸ਼ਾਹੀ ਫੌਜਾਂ ਨਾਲ ਲੜਾਈ ਹੋਈ, ਜਿਸ ਵਿੱਚ 11,000 ਤੋਂ ਵੱਧ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਅਤੇ 2000 ਦੇ ਕਰੀਬ ਸਿੰਘ ਜੰਗਲਾਂ ਦੀ ਅੱਗ ਦੇ ਵਿੱਚ ਝੁਲਸੇ ਗਏ ਸਨ। ਵਾਹਿਗੁਰੂ ਵਾਹਿਗੁਰੂ। ਸੈਂਕੜੇ ਸਿੱਖਾਂ ਨੂੰ ਲਖਪਤ ਬੰਦੀ ਬਣਾ ਕੇ ਲਾਹੌਰ ਲੈ ਗਿਆ। ਲਾਹੌਰ ਜਾ ਕੇ ਸਿੰਘਾਂ ਨੂੰ ਬੜੀ ਬੇਰਹਿਮੀ ਨਾਲ ਕੁੱਟਿਆ, ਮਾਰਿਆ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ। ਸਾਰੇ ਹੀ ਸ਼ਹੀਦ ਹੋਏ ਸਿੰਘਾਂ ਸਿੰਘਣੀਆਂ ਨੂੰ ਕੋਟ ਕੋਟ ਪ੍ਰਣਾਮ। ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਵਾਏ ਹਨ Guruduwara Chhota Ghallu Ghara Sahib, ਛੰਭ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ ਵਿੱਚ ਸੁਸ਼ੋਭਿਤ ਇਹ ਸਥਾਨ। ਸੰਗਤ ਜੀ, ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਦੀ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਤਾਂ ਜਰੂਰ ਸ਼ੇਅਰ ਕਰ ਦਿਓ, ਜਿਸ ਦੇ ਨਾਲ ਹੋਰ ਵੀ ਸੰਗਤਾਂ ਦਰਸ਼ਨ ਦਾਰੇ ਕਰ ਸਕਦੀਆਂ ਹਨ। ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।